ਉਹ ਤੇਰੀ ਦੀ, ਕਿੱਡਾ ਵੱਡਾ ਸੱਪ ਆ! ਜੇ ਕਿਸੇ ਦੇ ਲੜ ਗਿਆ ਨਾ, 1 ਮਿੰਟ 'ਚ ਬੰਦਾ ਖਤਮ ਹੋ ਜਾਊਗਾ। ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਆ ਦਿਨ 28ਵਾਂ। ਬਾਬਿਓ, ਮੌਸਮ ਚੈੱਕ ਕਰੋ। ਇੰਨੀ ਗਰਮੀ ਸੀ ਕੱਲ੍ਹ ਪਰਸੋਂ ਦੀ, ਅੱਜ ਫੁੱਲ ਵਧੀਆ ਮੌਸਮ ਹੋਇਆ ਪਿਆ ਤੇ ਅੱਜ ਕੰਮ ਵੀ ਫੁੱਲ ਖਿੱਚਾਂਗੇ। ਆਜੋ ਚੱਲੀਏ ਫਿਰ, ਕਰੀਏ ਪਿਕਅਪ। ਗਿਲਕੋ ਤੋਂ ਪਿਕਅਪ ਕਰ ਲਈ, ਸੱਤ ਫੇਸ ਜਾਣਾਗਾ। ਬਾਬੇ, ਚੈੱਕ ਕਰੋ ਬੰਦੇ ਕਿੱਥੇ ਚੜ੍ਹੇ ਹੋਏ ਨੇ ਯਾਰ, ਇਹਨਾਂ ਨੂੰ ਡਰ ਡੁਰ ਨਹੀਂ ਲੱਗਦਾ ਹੈ। ਉਹ ਵਿਊ ਚੈੱਕ ਕਰੋ ਕਿੰਨਾ ਸਿਰਾ ਲੱਗ ਰਿਹਾ ਯਾਰ। ਅੱਜ ਮੌਸਮ ਬੜਾ ਵਧੀਆ ਲੱਗ ਰਿਹਾ ਹੈਗਾ, ਨਹੀਂ ਤਾਂ ਨਾ ਗਰਮੀ ਹੀ ਰਹਿੰਦੀ ਸੀ। 3-4 ਦਿਨ ਹੋ ਗਏ ਕੰਟੀਨਿਊ ਗਰਮੀ ਕਰਕੇ ਬੁਰਾ ਹਾਲ ਕਰਿਆ ਪਿਆ ਸੀ, ਅੱਜ ਵਧੀਆ ਯਾਰ। ਆਹ ਗੱਡੀ ਨੂੰ ਮੈਂ ਹਰ ਰੋਜ਼ ਦੇਖਦਾ, 3-4 ਦਿਨ ਹੋ ਗਏ ਇਹਦਾ ਐਕਸੀਡੈਂਟ ਹੋਏ ਨੂੰ, ਇੱਥੇ ਹੀ ਪਈ ਆ। ਪਤਾ ਨਹੀਂ ਬੰਦਾ ਸੇਫ ਹੈਗਾ, ਪਰਮਾਤਮਾ ਕਰੇ ਬਚ ਹੀ ਗਿਆ ਹੋਵੇ, ਵਧੀਆ ਹੋਵੇ ਯਾਰ, ਠੀਕ ਠਾਕ। ਆਹ ਦੇਖੋ ਬਾਬੇ, ਉਹ ਮੀਂਹ ਕਣੀ ਦੇ ਮੀਂਹ ਦੇ ਵਿੱਚ ਵੀ ਵਿਚਾਰਾ ਡਿਲੀਵਰੀਆਂ ਕਰਦਾ ਫਿਰਦਾ ਗਾ। ਡਰੋਪਿੰਗ ਕਰਤੀ ਸੀਗੀ ਮੋਟਰ ਮਾਰਕੀਟ ਵਾਲੀ ਸਾਈਡ ਸੱਤ ਫੇਸ, ਹੁਣ ਸੱਤ ਫੇਸ ਤੋਂ ਹੀ ਫੇਰ ਰਾਈਡ ਪਈ ਹੈਗੀ। ਜਾਣਾ ਕਸਟਮਰ ਨੇ CGC Landran, phone ਕਰੀ ਜਾ ਰਹੇ ਨੇ ਬਾਰ-ਬਾਰ, ਆਪਾਂ ਪਹੁੰਚੀਏ ਛੇਤੀ ਦੇਣੇ ਲੋਕੇਸ਼ਨ ਤੇ। CGC Landran college ਦੇ ਅੰਦਰ ਡਰੋਪਿੰਗ ਕਰਤੀ ਕਸਟਮਰ ਦੀ। ਮੈਡਮ ਕਹਿ ਰਹੀ ਹੈ ਮੀਂਹ ਪੈ ਰਿਹਾ ਹੈਗਾ, ਅੰਦਰ ਤਾਰ ਦਿਓ। ਫਿਰ ਆਪਾਂ ਅੰਦਰ ਤਾਰ ਕੇ ਮੈਡਮ ਨੂੰ ਹੋ ਗਏ ਵਿਹਲੇ। CGC Landran ਤੋਂ ਪਿਕਅਪ ਕੀਤੀ ਹੈ, ਕਸਟਮਰ ਨੇ ਜਾਣਾ ਹੈਗਾ ਝੰਜੇੜੀ ਕਾਲਜ। ਮੀਂਹ ਵਾਲੇ ਮੌਸਮ ਦੇ ਵਿੱਚ ਵਧੀਆ ਇੰਜੋਏ ਕਰਦੇ ਕਰਾਉਂਦੇ ਕਸਟਮਰ ਨੂੰ ਝੰਜੇੜੀ ਕਾਲਜ ਚ ਕਰਕੇ ਡਰੋਪਿੰਗ ਹੋ ਗਏ ਵਿਹਲੇ। ਇੱਧਰੋਂ ਰਾਈਡ ਪੈਣੀ ਹੈ ਨਹੀਂ, ਹੁਣ ਫੇਰ ਲਾਂਡਰਾਂ ਵਾਲੀ ਸਾਈਡ ਜਾਣਾ ਪੈਣਾ ਹੈਗਾ। ਚੱਲੇ ਆ ਲਾਂਡਰਾਂ ਵੱਲ ਨੂੰ, ਕਰੀਏ ਪਿਕਅਪ ਉੱਧਰੋਂ ਕੋਈ ਹੋਰ। ਬਾਬਿਓ, ਚੈੱਕ ਕਰੋ ਕਿੱਡਾ ਵੱਡਾ ਸੱਪ ਆਗਾ। ਮੈਂ ਰਾਈਡ ਦੀ ਵੇਟ ਕਰ ਰਿਹਾ ਸੀਗਾ, ਮੇਰੇ ਗੱਡੀ ਦੇ ਸਾਹਮਣੋਂ ਨਿਕਲਿਆ ਹੈਗਾ ਆਪਣੀ ਖੁੱਡ ਜਿਹੇ ਦੇ ਵਿੱਚੋਂ। ਇਹ ਖੁੱਡਾਂ ਦੇ ਵਿੱਚੋਂ ਨਿਕਲ ਜਾਂਦੇ ਨੇ ਮੀਂਹ ਵਾਲੇ ਮੌਸਮ ਦੇ ਵਿੱਚੋਂ। ਬਾਬਿਓ, ਕਦੇ ਵੀ ਜੇ ਗੱਡੀ ਦੇ ਵਿੱਚੋਂ ਬਾਹਰ ਪੈਰ ਰੱਖਦੇ ਹੋ ਜਾਂ ਬਾਈਕ ਤੋਂ ਉਤਰਦੇ ਹੋਗੇ, ਥੱਲੇ ਜ਼ਰੂਰ ਧਿਆਨ ਦੇ ਲਿਓ। ਐਵੇਂ ਨਹੀਂ ਪਤਾ ਹੁੰਦਾ ਕਿੱਥੇ ਕਿਹੜੀ ਚੀਜ਼ ਬੈਠੀ ਹੈ, ਕੀ ਨਹੀਂ ਬੈਠੀ ਹੈਗੀ। ਦੇਖ ਕੇ ਡਰ ਲੱਗਦਾ ਯਾਰ। ਖਰੜ ਤੋਂ ਕਸਟਮਰ ਕਰ ਲਿਆ ਪਿਕ, ਜਾਣਾ ਕਸਟਮਰ ਨੇ ਸੈਕਟਰ 38 ਚੰਡੀਗੜ੍ਹ। ਲੋ ਜੀ, ਕਰਤੀ ਡਰੋਪਿੰਗ ਸੈਕਟਰ 38 ਦੇ ਵਿੱਚ, ਮਾਰਕੀਟ ਦੇ ਬੈਕ ਸਾਈਡ ਡਰੋਪਿੰਗ ਕਰਕੇ ਹੁਣ ਘਰ ਨੂੰ ਚੱਕੀਏ ਕੋਈ ਰਾਈਡ ਯਾਰ, ਭੁੱਖ ਬਹੁਤ ਲੱਗੀ ਪਈ ਹੈਗੀ। ਬਾਦਰ ਘੋੜੇ ਦੀ ਫੇਵਰੇਟ ਜਗ੍ਹਾ ਤੇ ਪਹੁੰਚ ਗਏ, ਇਹਦਾ ਕਰਾਈਏ ਨਸ਼ਾ ਪੱਤਾ ਫੁੱਲ ਤੇ ਫੇਰ ਚੱਲੀਏ ਘਰ ਨੂੰ, ਫਿਰ ਆਪਣੀ ਪੇਟ ਪੂਜਾ ਕਰਕੇ ਆਈਏ, ਫੇਰ ਚੱਕਦੇ ਆਂ ਰਾਈਡ। ਆਪਣੀ ਪੇਟ ਪੂਜਾ ਕਰਨ ਤੋਂ ਬਾਅਦ ਗੋਲੂ ਉਹਨਾਂ ਦੇ ਸਕੂਲ ਪਹੁੰਚ ਗਏ। ਗੋਲੂ ਉਹਨਾਂ ਨੂੰ ਪਿਕ ਕਰਨ ਦੇ ਲਈ ਅੱਜ ਮੇਰੀ ਡਿਊਟੀ ਲੱਗੀ ਸੀਗੀ। ਗੋਲੂ ਨੂੰ ਛੁੱਟੀ ਹੋ ਗਈ, ਗੈਵੀ ਦੀ ਵੇਟ ਕਰ ਰਹੇ ਹਾਂ, ਬਸ ਗੈਵੀ ਆਵੇ ਫੇਰ ਚੱਲਦੇ ਆਂ। ਚੈੱਕ ਕਰੋ ਬਾਬੇ, ਉਹ ਕਿਵੇਂ ਭੱਜਿਆ ਹੀ ਆਉਂਦਾ, ਸਪਾਈਡਰਮੈਨ ਬਣੀ ਆਉਂਦਾ ਗਾ ਅੱਜ ਤਾਂ ਇਹ। ਗੋਲੂ ਉਹਨਾਂ ਨੇ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ, ਬਸ ਇੱਥੋਂ ਫੜ ਕੇ ਸਮਾਨ ਫੇਰ ਨਿਕਲਦੇ ਆਂਗੇ ਘਰ ਨੂੰ। ਲੋ ਜੀ, ਘਰਦਿਆਂ ਦੇ ਸਾਰੇ ਕੰਮ ਕਾਰ ਕਰਕੇ ਹੁਣ ਬਸ ਪਹੁੰਚ ਕੇ ਕੰਮ ਤੇ ਦੁਬਾਰਾ ਫੇਰ ਰਾਈਡ ਚੱਕਣ ਚੱਲਿਆ। ਮਾਡਰਨ ਵੈਲੀ ਤੋਂ ਪਿਕਅਪ ਆ, ਕਸਟਮਰ ਨੇ ਜਾਣਾਗਾ ਸੈਕਟਰ 23 ਚੰਡੀਗੜ੍ਹ। ਸੈਕਟਰ 23 ਦੀ ਮਾਰਕੀਟ ਦੇ ਵਿੱਚ ਡਰੋਪਿੰਗ ਕਰਤੀ ਕਸਟਮਰ। ਕਸਟਮਰ ਨੂੰ ਪਿਕਅਪ ਕਰਨ ਲਈ ਜਾ ਰਿਹਾ ਸੀਗਾ, ਰਸਤੇ ਜਾਂਦੇ ਜਾਂਦੇ ਟਾਇਰ ਦਾ ਪੜਾਕਾ ਪੈ ਗਿਆ ਤੇ ਹੁਣ ਟਾਇਰ ਚੇਂਜ ਕਰ ਰਹੇ ਹੈਗਾ। ਸਟਿੱਪਣੀ ਕੱਢੀ ਆ ਡਿੱਗੀ ਦੇ ਵਿੱਚੋਂ, ਹੁਣ ਚੇਂਜ ਕਰਕੇ ਫੇਰ ਜਾਵਾਂਗੇ। ਬਾਬੇ, ਉਹ ਨਾਸ ਵੱਜ ਗਿਆ ਫੁੱਲ ਯਾਰ, ਮੈਂ ਕਹਿਣਾ ਬਹੁਤ ਔਖਾ ਹੈਗਾ ਇਕੱਲੇ ਜਾਣੇ ਨੂੰ ਨਾ ਟਾਇਰ ਬਦਲਣਾ। ਧੰਨ ਹੈ ਯਾਰ ਜਿਹੜੇ ਟਾਇਰ ਬਦਲਦੇ ਹੁੰਦੇ ਨੇ। ਟਾਇਰ ਬਦਲ ਕੇ ਬਸ ਹੁਣ ਘਰ ਨੂੰ ਚੱਲੇ ਆਂਗੇ ਰਾਈਡ ਡਰੋਪ ਕਰਕੇ। ਬਾਬੇ, ਉਹ ਸਪੋਰਟ ਕਰੋ ਆਪਣੇ ਛੋਟੇ ਭਰਾ ਨੂੰ। ਤੁਸੀਂ ਜੇ ਚਾਹੁੰਦੇ ਹੋ ਕਿ ਮੈਂ ਅੱਗੇ ਵਧਾਂ ਤਾਂ ਮੈਨੂੰ ਸਿਰਫ ਤੁਹਾਡੀ ਸਪੋਰਟ ਦੀ ਲੋੜ ਹੈਗੀ, ਵੱਧ ਤੋਂ ਵੱਧ ਸਪੋਰਟ ਕਰੋ। ਬਾਕੀ ਮਿਲਦੇ ਆਂ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।